ਅੱਜ ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ maharaja ranjit singh ਜੀ ਦੀ ਇੱਕ ਸੌ ਪਚਾਸੀਵੀਂ ਬਰਸੀ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਮੌਜੂਦਾ ਪੰਜਾਬ ਪ੍ਰਧਾਨ ਬਾਬਾ ਜੋਰਾਵਰ ਸਿੰਘ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ। ਇਸ ਮੌਕੇ ਤੇ ਵੱਖੋ ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਸਾਂਸ ਮਾਲ ਸਾਂਸੀ ਸਮਾਜ ਦੇ ਮੈਂਬਰ ਹਾਜ਼ਰ ਸਨ। ਇਸ ਮੌਕੇ ਤੇ maharaja ranjit singh ਜੀ ਦੇ ਬੁੱਤ ਤੇ ਸਰੋਪਾ ਅਤੇ ਹਾਰ ਪਹਿਨਾਇਆ ਗਿਆ ਅਤੇ ਰਾਸ਼ਟਰੀ ਪੰਜਾਬ ਪ੍ਰਧਾਨ ਮੰਗਤ ਰਾਮ ਜੀ ਵੱਲੋਂ maharaja ranjit singh ਜੀ ਦੀ ਜੀਵਨੀ ਤੇ ਚਾਨਣਾ ਪਾਇਆ ਗਿਆ ਅਤੇ ਉਹਨਾਂ ਕਿਹਾ ਕਿ maharaja ranjit singh ਅਤੇ ਉਹਨਾਂ ਦੇ ਵੱਡੇ ਵਡੇਰੇ ਸਾਂਸੀ ਕਬੀਲੇ ਵਿੱਚ ਪੈਦਾ ਹੋਏ ਸਨ ਅਤੇ maharaja ranjit singh ਨੇ ਪਿੰਡ ਵਾਸੀਆਂ ਦੀ ਬਹੁਤ ਹੀ ਮਦਦ ਕੀਤੀ ਸੀ ਅਤੇ ਉਹਨਾਂ ਦੇ ਪੂਰਨਿਆਂ ਤੇ ਸਾਨੂੰ ਵੀ ਚੱਲਣਾ ਚਾਹੀਦਾ ਹੈ ਅਤੇ ਮੁਸੀਬਤ ਦੇ ਵੇਲੇ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਰਿਟਾਇਰਡ ਇੰਸਪੈਕਟਰ ਸਰਦਾਰ ਜਗੀਰ ਸਿੰਘ, ਸਰਦਾਰ ਮੇਜਰ ਸਿੰਘ, ਓਮ ਪ੍ਰਕਾਸ਼ ਜ਼ਿਲ੍ਹਾ ਪ੍ਰਧਾਨ ਜਥੇਦਾਰ ਧੀਰਾ ਸਿੰਘ ਮਜੀਠਾ, ਸਰਦਾਰ ਸਵਿੰਦਰ ਸਿੰਘ ਜੇਠੂ ਨੰਗਲ ਅਤੇ ਇਹਨਾਂ ਤੋਂ ਇਲਾਵਾ ਗੁਰਬਚਨ ਸਿੰਘ, ਬਲਵਿੰਦਰ ਸਿੰਘ, ਸ਼੍ਰੀ ਰੋਸ਼ਨ ਬੀੜੂ, ਰਣਧੀਰ ਸਿੰਘ ਮਜੀਠਾ, ਗੁਲਜ਼ਾਰ ਸਿੰਘ ਆਦਿ ਮੈਂਬਰ ਹਾਜ਼ਰ ਸਨ। amritsar darpan ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਸ਼ੇਰੇ ਪੰਜਾਬ ਦੀ ਬਰਸੀ ਇੱਕ ਸੌ ਪੰਜਾਸੀਵੀਂ ਬਰਸੀ ਹੈ। ਤੋ ਹਰ ਸਾਲ ਹੀ ਅਸੀਂ ਇਹ ਬਰਸੀ ਆਪਣੇ ਸਾਂਸਮਾਲ ਸਾਂਸੀ ਸਮਾਜ ਵੱਲੋਂ ਮਨਾਉਂਦੇ ਆ ਰਹੇ ਹਾਂ ਔਰ ਇਹ ਬਰਸੀ ਜੋ ਹੈ ਬੜੀ ਇੱਕ ਮਹਾਨਤਾ ਰੱਖਦੀ ਹੈ ਕਿ ਸ਼ੇਰੇ ਪੰਜਾਬ, ਜਿਹਨੂੰ ਪੰਜਾਬ ਹੀ ਨਹੀਂ ਬਲਕਿ ਪੂਰਾ ਹਿੰਦੁਸਤਾਨ ਕੀ ਵਰਲਡ ਜਾਣਦਾ ਹੈ maharaja ranjit singh ਦੇ ਇਤਿਹਾਸ ਨੂੰ। ਉਹ ਇੱਕ ਵਧੀਆ ਸ਼ਾਸਕ ਸਨ ਔਰ ਉਹਨਾਂ ਨੇ ਪੰਜਾਬ ਦੇ ਵਿੱਚ ਬੜਾ ਇੱਕ ਵਧੀਆ ਰਾਜ ਕੀਤਾ। ਸੋ ਜਿਸ ਕਰਕੇ ਇਹ ਜਿਹੜੀ ਸਾਂਸੀ ਕੌਮ ਹੈ, ਇਹ ਹਰ ਸਾਲ ਹੀ maharaja ranjit singh ਨੂੰ ਯਾਦ ਕਰਦੀ ਹੈ। ਪਰ ਇੱਥੇ ਕੁਝ ਥੋੜ੍ਹਾ ਜਿਹਾ ਕਈਆਂ ਨੂੰ ਮਨ ਵਿੱਚ ਹੈ ਕਿ maharaja ranjit singh ਜਿਹੜਾ ਇਹ ਸਾਂਸੀ ਕਿਵੇਂ ਹੈ। ਪਰ ਇੱਥੇ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਹਾਂ, ਸਰਦਾਰ ਜਗੀਰ ਸਿੰਘ ਜੀ ਵੀ, ਉਹਨਾਂ ਨੇ ਵੀ ਅੱਜ ਦੇ ਪ੍ਰੈਸ ਨੋਟ ਵਿੱਚ ਇਹ ਗੱਲ ਕਹੀ ਹੈ ਕਿ maharaja ranjit singh ਦਾ ਜਿਹੜਾ ਮੁੱਖ ਵੱਡ ਵਡੇਰਾ ਸੀਗਾ, ਉਹ ਜਾਦੂਮਾਨ ਸਾਂਸੀ ਸੀ। ਬਿਨਾਂ ਸ਼ੱਕ ਉਹਦਾ ਪਿਤਾ ਭਾਵੇਂ ਕਾਲੂ ਵਿਰਕ ਕਬੀਲੇ ਦਾ ਸੀ, ਪਰ ਉਹ ਇੱਕ ਨਾਂ ਦਾ ਪਿਤਾ ਸੀਗਾ। ਪਰ ਜਿਹੜਾ ਜਾਦੂਮਾਨ ਸੀ, ਇਹ ਇੱਕ ਸਾਂਸੀ ਦਾ ਪੁੱਤਰ ਸੀ ਔਰ ਇਹਦਾ ਜਨਮ ਇੱਥੇ ਅੰਮ੍ਰਿਤਸਰ ਪਿੰਡ ਸੈਂਸਰਾ ਵਿਖੇ ਹੋਇਆ। ਸੋ ਇਸ ਕਰਕੇ ਇਹ maharaja ranjit singh ਦੇ ਕਾਰੂ ਤੋਂ ਲੈ ਕੇ ਜਾਦੂਮਾਨ ਸਾਂਸੀ ਤੋਂ ਲੈ ਕੇ ਥੱਲੇ ਤੱਕ ਇਹ ਸਾਰੇ ਵੱਡ ਵਡੇਰੇ ਹਨ, ਵੱਡੇ ਹਨ ਤੇ ਇਹ ਇਤਿਹਾਸ ਜਿਹੜਾ ਹੈ ਸਾਡੇ ਸਾਂਸੀ ਜਾਤੀ ਨਾਲ, ਸਾਡੀ ਸਾਂਸੀ ਭਾਈਚਾਰੇ ਨਾਲ ਜੁੜਦਾ ਹੈ। ਸੋ ਇਸ ਕਰਕੇ ਮੈਂ ਜ਼ਿਆਦਾ ਨਾ ਕਹਿੰਦਾ ਆ। ਅੱਜ ਦਾ ਜਿਹੜਾ ਇਹ ਦਿਨ ਆ, ਸਾਡੇ ਵਾਸਤੇ ਇੱਕ ਸ਼ੋਕਮਈ ਵੀ ਆ, ਬੜਾ ਦੁਖਦਾਇਕ ਵੀ ਆ ਕਿ ਸਾਡੀ ਭਾਈਚਾਰੇ ਦੇ ਵਿੱਚੋਂ ਇਹ ਇੱਕ ਬੜਾ ਇੱਕ ਮਹਾਨ ਰਾਜਾ, ਬੜੀ ਇੱਕ ਮਹਾਨ ਸ਼ਖਸੀਅਤ ਜਿਹੜੀ ਕਿ ਅੱਜ ਸਾਡੇ ਵਿੱਚ ਨਹੀਂ ਮੌਜੂਦ, ਪਰ ਫਿਰ ਵੀ ਅਸੀਂ ਉਹਨੂੰ ਹਰ ਸਾਲ ਯਾਦ ਰੱਖਦੇ ਹਾਂ ਕਿ maharaja ranjit singh ਸਾਡੇ ਵਾਸਤੇ ਸਦਾ ਹੀ ਜ਼ਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
maharaja ranjit singh ਹੈ। ਤੁਸੀਂ ਕਿਸ ਗੱਲ ਤੋਂ ਘਬਰਾ ਰਹੇ ਜੇ? ਤੁਸੀਂ ਵਾਰਸ ਹੋ ਸ਼ੇਰੇ ਪੰਜਾਬ maharaja ranjit singh ਦੇ। ਤੋ ਫਿਰ ਉਹਨਾਂ ਨੂੰ ਇੱਕ ਬਟਾਲੇ ਵਿੱਚ ਸਤਾਈ ਜੂਨ ਪਿਛਲੇ ਸਾਲ ਜੋ ਮਨਾਈ ਗਈ, ਉਹਨਾਂ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਵੀ ਜਿਸ ਵਿੱਚ ਸ਼ੇਰੇ ਪੰਜਾਬ ਦਾ ਜ਼ਿਕਰ ਕਰਨ ਕਿ ਸ਼ੇਰੇ ਪੰਜਾਬ ਤੁਸੀਂ ਉੱਦਣ ਕਿਹਾ ਸੀ ਔਰ ਕਥਾਵਾਚਕ ਤੋਂ ਮਾਫੀ ਵੀ ਮੰਗਵਾਈ ਗਈ ਸੀ ਸਾਰੇ ਸਮਾਜ ਵੱਲੋਂ। ਜਿਹੜੇ ਉੱਥੇ ਉਹਨਾਂ ਨੂੰ ਬੁਲਾਇਆ ਗਿਆ ਵੀ ਉੱਥੇ ਕਿਹਾ ਜਾਵੇ ਕਿ ਸ਼ੇਰੇ ਪੰਜਾਬ ਦੇ ਅਸੀਂ ਵਾਰਸ ਹਾਂ, ਫਿਰ ਉੱਥੇ ਗਿਆਨੀ ਹਰਪ੍ਰੀਤ ਹਰਪ੍ਰੀਤ ਸਿੰਘ ਜੀ ਨਹੀਂ ਬੋਲੇ, ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਸਾਂਸੀ ਸਮਾਜ ਦੇ ਵਿੱਚੋਂ ਸ਼ੇਰੇ ਪੰਜਾਬ maharaja ranjit singh ਜੀ ਹੋਏ ਨੇ। ਸਾਨੂੰ ਸਾਰਿਆਂ ਨੂੰ ਇਹ ਜਾਗਰੂਕ ਹੋਣਾ ਪੈਣਾ ਹੈ ਕਿ ਸ਼ੇਰੇ ਪੰਜਾਬ ਜੋ maharaja ranjit singh ਜੀ ਸਾਂਸੀ ਕੌਮ ਦੇ ਵਿੱਚੋਂ ਸੀਗੇ, ਜਿਨ੍ਹਾਂ ਨੇ ਕਾਬਲ ਕੰਧਾਰ ਤੱਕ ਰਾਜ ਕੀਤਾ, ਕਿਉਂ ਨਹੀਂ ਆਪਾਂ ਮੰਨਦੇ ਇਸ ਗੱਲ ਨੂੰ? ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਸ਼ੇਰੇ ਪੰਜਾਬ maharaja ranjit singh ਜੋ ਸਾਂਸੀ ਕਬੀਲੇ ਵਿੱਚੋਂ ਪੈਦਾ ਹੋਏ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਇਹ ਬਰਸੀ ਜਿਹੜੀ ਮਨਾਉਂਦੇ ਆ ਇੱਥੇ, ਪਹਿਲਾਂ ਸਿੰਘ ਸਾਹਿਬ ਜਥੇਦਾਰ ਬਾਬਾ ਧਰਮ ਸਿੰਘ ਜੀ ਬੜੇ ਸ਼ਰਧਾ ਪੂਰਵਕ ਮਨਾਇਆ ਕਰਦੇ ਸੀਗੇ। ਉਹਨਾਂ ਵੱਲੋਂ ਹਰ ਸਾਲ ਇੱਥੇ ਸਤਾਈ ਜੂਨ ਨੂੰ ਬਰਸੀ ਬੜੇ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਜਾਂਦੀ ਸੀ। ਸੋ ਉਹਨਾਂ ਦੀ ਹੁਣ ਉੱਨੀ ਜੁਲਾਈ ਨੂੰ ਬਰਸੀ ਹੈ, ਜਿਸ ਕਰਕੇ ਦਾਸ ਦੀ ਡਿਊਟੀ ਹੈ ਕਿ ਹੁਣ ਨਾਲ ਹੀ ਥੋੜ੍ਹੇ ਦਿਨਾਂ ਨੂੰ ਉਹਨਾਂ ਦੀ ਬਰਸੀ ਆ ਰਹੀ ਹੈ, ਜਿਸ ਕਰਕੇ ਹੁਣ ਆਪਾਂ ਇੱਥੇ ਇਕੱਤਰ ਹੋਏ ਹਾਂ, ਜੋ ਕਿ ਸਤਾਈ ਜੂਨ ਨੂੰ ਸ਼ੇਰ ਪੰਜਾਬ maharaja ranjit singh ਦੀ ਬਰਸੀ ਮਨਾ ਰਹੇ ਹਾਂ ਔਰ ਉੱਨੀ ਜੁਲਾਈ ਨੂੰ ਜਥੇਦਾਰ ਬਾਬਾ ਧਰਮ ਸਿੰਘ ਜੀ ਦੀ ਬਰਸੀ ਹੈ। ਸੋ ਬੜੇ ਹੀ ਧੂਮਧਾਮ ਨਾਲ ਮਨਾਈ ਜਾਏਗੀ। ਸੋ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਵੱਲਾ ਸਬਜ਼ੀ ਮੰਡੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੜੇ ਸ਼ਰਧਾ ਪੂਰਵਕ ਨਾਲ ਜਥੇਦਾਰ ਸਿੰਘ ਸਾਹਿਬ ਬਾਬਾ ਧਰਮ ਸਿੰਘ ਜੀ ਦੀ ਬਰਸੀ ਮਨਾਈ ਜਾਵੇਗੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉੱਨੀ ਜੁਲਾਈ ਨੂੰ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਵੱਲਾ ਸਬਜ਼ੀ ਮੰਡੀ ਵਿਖੇ ਪਹੁੰਚੋ। ਦਾਸ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਜਗੀਰ ਰਿਟਾਇਰ ਇੰਸਪੈਕਟਰ, ਸਾਰੇ ਸਮਾਜ ਦੇ ਬਹੁਤ ਹੀ ਹੋਣ ਵੱਖ-ਵੱਖ ਜਗ੍ਹਾ ਤੋਂ ਆਏ ਹੋਏ ਸੱਜਣ, ਅਸੀਂ ਅੱਜ ਕੰਪਨੀ ਬਾਗ ਵਿਖੇ maharaja ranjit singh ਦੀ ਜੋ ਬਰਸੀ ਹੈ ਉਸ ਨੂੰ ਮਨਾ ਰਹੇ ਹਾਂ ਔਰ maharaja ranjit singh ਦੇ ਬੁੱਤ ਨੂੰ ਹਾਰ ਪਾਇਆ ਗਿਆ ਔਰ ਸਰੋਪਾ ਪਾਇਆ ਗਿਆ। ਹਰ ਸਾਲ ਅਸੀਂ ਇਹ ਬਰਸੀ ਮਨਾਉਂਦੇ ਹਾਂ, ਕਿਉਂਕਿ maharaja ranjit singh ਜੋ ਸਾਡੇ ਸਾਹੀ ਸਮਾਜ ਦੇ ਵਿੱਚੋਂ ਹੋਏ ਨੇ, ਇਸ ਕਰਕੇ ਅਸੀਂ ਇਹਨਾਂ ਦੇ ਜਨਮ ਦਿਨ ਤੇ ਇਹਨਾਂ ਦੀਆਂ ਬਰਸੀਆਂ ਮਨਾਉਂਦੇ ਆ ਰਹੇ ਹਾਂ ਔਰ ਅੱਜ ਵੀ ਅਸੀਂ ਸਾਰੇ ਇਸੇ ਕਰਕੇ ਹੀ ਇਕੱਤਰ ਹੋਏ ਹਾਂ। ਔਰ ਮੈਂ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦਾ ਹਾਂ ਕਿ maharaja ranjit singh ਦਾ ਜਿਹੜਾ ਦਿਹਾੜਾ ਹੈ ਬੜੀ ਧੂਮ-ਧਾਮ ਨਾਲ ਪੰਜਾਬ ਦੇ ਵਿੱਚ ਮਨਾਇਆ ਜਾਵੇ। ਆਪਾਂ maharaja ranjit singh ਦੇ ਰਾਜ ਭਾਗ ਦੀਆਂ ਗੱਲਾਂ ਤੇ ਬਹੁਤ ਕਰਦੇ ਹਾਂ, ਲੇਕਿਨ ਇਸ ਦੇ ਦਿਹਾੜੇ ਨੂੰ ਮਨਾਉਣ ਵਾਸਤੇ ਕੋਈ ਵੀ ਉਪਰਾਲਾ ਨਹੀਂ ਕੀਤਾ ਜਾਂਦਾ। ਇਸ ਤੋਂ ਸਾਨੂੰ ਇਜ਼ਹਾਰ ਹੁੰਦਾ ਹੈ ਕਿ ਜੋ maharaja ranjit singh ਹੈ ਇਹ ਛੋਟੀ ਕੌਮ ਦੇ ਵਿੱਚੋਂ ਹੋਏ ਨੇ, ਜਿਨ੍ਹਾਂ ਨੇ ਬਹੁਤ ਵੱਡਾ ਰਾਜ ਕੀਤਾ ਹੈ ਪੰਜਾਬ ਦੇ ਉੱਤੇ ਔਰ ਬਹੁਤ ਵਧੀਆ ਰਾਜ ਕੀਤਾ, ਹਰ ਗਰੀਬ ਦੀ ਮਦਦ ਕੀਤੀ ਹੈ। ਪਰ ਸਰਕਾਰਾਂ ਇਸ ਦੇ ਦਿਹਾੜੇ ਮਨਾਉਣ ਤੋਂ ਜੋ ਹੈ ਉਹ ਮਤਲਬ ਅੱਜ ਤੱਕ ਗੁਰੇਜ਼ ਹੀ ਕਰਦੀਆਂ ਆਈਆਂ ਨੇ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਜੋ ਬਰਛੀ ਹੈ, ਜੋ ਜਨਮ ਦਿਹਾੜਾ ਹੈ, ਬੜੀ ਧੂਮ-ਧਾਮ ਨਾਲ ਮਨਾ ਕੇ ਔਰ ਸਾਰਿਆਂ ਤੱਕ ਇਹ ਸੁਨੇਹਾ ਜਾਵੇ ਉਹਨਾਂ ਦੇ ਰਾਜ ਭਾਗ ਦੀਆਂ ਗੱਲਾਂ, ਜੋ ਉਸ ਸਮੇਂ ਦੇ ਵਿੱਚ ਉਹਨਾਂ ਨੇ ਬੜਾ ਲੰਬਾ ਰਾਜ ਕੀਤਾ ਔਰ ਅੱਜ ਤੱਕ ਵੀ ਯਾਦ ਸਾਰੇ ਵਰਲਡ ਦੇ ਵਿੱਚ ਕੀਤਾ ਜਾਂਦਾ ਹੈ। ਇਸ ਕਰਕੇ ਸਰਕਾਰ ਨੂੰ ਫਿਰ ਮੈਂ ਦੁਬਾਰਾ ਬੇਨਤੀ ਕਰਦਾ ਹਾਂ ਕਿ ਔਰ ਪੁੱਛਦਾ ਵੀ ਹਾਂ ਕਿ ਆਪ ਇਸ ਦੇ ਦਿਹਾੜੇ ਕਿਉਂ ਨਹੀਂ ਮਨਾਏ ਜਾਂਦੇ। ਇਸ ਕਰਕੇ ਬੇਨਤੀ ਕਰਦਾ ਹਾਂ ਕਿ ਜੋ ਇਸ ਦਾ ਜਨਮ ਦਿਹਾੜਾ ਹੁੰਦਾ ਹੈ, ਬਰਸੀ ਹੁੰਦਾ ਹੈ, ਇਸ ਨੂੰ ਸਾਰੇ ਹੀ ਰਲ ਮਿਲ ਕੇ ਪੰਜਾਬ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾ ਕੇ ਔਰ ਜਿਸ ਤਰ੍ਹਾਂ ਦਾ ਇਹਨਾਂ ਰਾਜ ਕੀਤਾ ਸਾਰਿਆਂ ਨੂੰ ਉਸ ਦੇ ਬਾਰੇ ਦੱਸਿਆ ਜਾਵੇ। ਜੋ ਆਉਣ ਵਾਲੇ ਸਮੇਂ ਦੇ ਵਿੱਚ ਹੈ, ਜੋ ਇਹਨਾਂ ਨੇ ਰਾਜ ਕੀਤਾ ਉਸ ਤੋਂ ਸਿੱਖਿਆ ਲੈ ਕੇ ਉਹ ਜੋ ਅੱਜ ਸਰਕਾਰਾਂ ਚੱਲ ਰਹੀਆਂ ਨੇ ਉਹ ਵੀ ਇਸੇ ਤਰ੍ਹਾਂ ਰਾਜ ਕਰਨ। ਪਿੱਛੇ ਜੇ ਬੀ ਬੀ ਸੀ ਨੇ ਇਹ ਇੱਕ ਇਕੱਤਰਤਾ ਕੀਤੀ ਸੀ, ਗੱਲਬਾਤ ਕੀਤੀ ਕਿ ਅੱਜ ਤੱਕ ਵਰਲਡ ਦੇ ਵਿੱਚ ਜਿਹੜੇ ਰਾਜ ਚੱਲ ਰਹੇ ਨੇ, maharaja ranjit singh ਵਰਗਾ ਰਾਜ ਅਜੇ ਤੱਕ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਨਹੀਂ ਚਲਾ ਸਕਿਆ। ਇਸ ਕਰਕੇ ਜੋ ਇਹ ਰਾਜ ਹੈ maharaja ranjit singh ਦਾ, ਜੋ ਉਹਨਾਂ ਨੇ ਬਹੁਤ ਲੰਬਾ ਰਾਜ ਕੀਤਾ ਔਰ ਹਰ ਗਰੀਬ ਗੁਰੂ ਸਾਰਿਆਂ ਦੀ ਜਿਹੜੀ ਉਹ ਸਹਾਇਤਾ ਕੀਤੀ ਔਰ ਸਾਰਿਆਂ ਨੂੰ ਬਰਾਬਰ ਸਮਝਿਆ, ਔਰ ਇਹੋ ਜਿਹਾ ਰਾਜ ਹੀ ਅਸੀਂ ਪੰਜਾਬ ਗੌਰਮੈਂਟ ਨੂੰ ਕਹਿੰਦੇ ਹਾਂ ਕਿ ਉਹ ਵੀ ਇੱਥੇ ਸਥਾਪਿਤ ਕਰਨ ਤਾਂ ਜੋ ਸਾਰਿਆਂ ਨੂੰ ਹੀ ਸੁੱਖ ਸਹੂਲਤਾਂ ਮਿਲ ਸਕਣ। ਮੈਂ ਇੰਨਾ ਹੀ ਕਹਿੰਦਾ ਆਇਆ, ਅੱਗੇ ਹੋਰ ਸ਼ਬਦਾਂ ਦਾ ਆਸਰਾ ਨਹੀਂ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।